ਕਿਵੇਂ ਰਿਹਾ ਉਹ?
ਸਵਾਗਤ ਅੱਛਾ ਕਰਿਆ ਉਹਨਾਂ ਨੇ।
ਕਿਉਂਕਿ ਬਹੁਤ ਥੋੜੀ
ਬੜੀ ਕਮਾਲ ਦੀ ਗੱਲ ਹੈ। ਵੈਸੇ ਤਾਂ ਕਈ ਬੰਦੇ ਦਾ ਫੜ ਮਾਰ ਜਾਂਦੇ ਕਿ ਨਹੀਂ ਨਹੀਂ ਐਸਾ ਕੁਝ ਨਹੀਂ ਸੀ, ਸਾਨੂੰ ਕਿਸੇ ਨੇ ਫੜਿਆ ਨਹੀਂ ਸੀ, ਅਸੀਂ ਤਾਂ ਹੋਟਲ ਵਿੱਚ ਹੀ ਸੀ, ਐਵੇਂ ਮਿਸਅੰਡਰਸਟੈਂਡਿੰਗ ਏਦਾਂ ਦੇ। ਅਸਲ ਪ੍ਰਮੋਟਰ ਦੀ ਨਲਾਇਕੀ ਸੀ, ਉਹਨੇ ਇੱਕ ਪਰਮਿਟ ਨਹੀਂ ਲਿਆ ਸੀ, ਕਿਉਂਕਿ ਮਨੀਲਾ ਜਦੋਂ ਤੁਸੀਂ ਫਿਲੀਪੀਨਸ ਜਾਂਦੇ ਹੋ ਨਾ, ਉਹ ਤੁਹਾਨੂੰ ਵਰਕ ਪਰਮਿਟ ਨਹੀਂ ਦਿੰਦੇ, ਉਹ ਟੂਰਿਸਟ ਵੀਜ਼ਾ ਹੀ ਹੁੰਦਾ।
ਹੂੰ ਪਰਮਿਟ ਨਹੀਂ ਲਿਆ। ਹੂੰ ਹੂੰ
ਉੱਥੇ ਸਿਰਫ ਗਾਉਣ ਲਈ ਪਰਮਿਟ ਪ੍ਰਮੋਟਰ ਨੇ ਲੈਣਾ ਹੁੰਦਾ।
ਠੀਕ।
ਉਹ ਦੋ ਚਾਰ ਲੱਖ ਬਚਾਉਣ ਦੇ ਚੱਕਰ 'ਚ ਉਹਨੇ ਕੰਮ ਸ਼ੁਰੂ ਕਰ ਲਿਆ।
ਪਰ ਤੁਸੀਂ ਤਾਂ ਵੈਸੇ ਫੰਡ ਰੇਜ਼ਿੰਗ ਲਈ ਗਏ ਸੀ, ਉਹ ਤਾਂ ਕੋਈ ਤੁਹਾਡਾ ਉਹ ਬਿਜ਼ਨਸ ਨਹੀਂ ਸੀ।
ਅਸੀਂ ਤਾਂ ਉਸੇ ਚੱਕਰ 'ਚ ਗਏ ਸੀ। ਨਹੀਂ, ਸਾਡਾ ਤਾਂ ਇਹ ਸਾਡਾ ਤਾਂ ਕੋਈ ਬਿਜ਼ਨਸ ਨਹੀਂ ਸੀ, ਅਸੀਂ ਤਾਂ ਆਏ ਮਿੱਤਰਾਂ ਪ੍ਰੇਮੀ ਦੇ ਚੱਕਰ 'ਚ ਜਾ ਵੜੇ ਵੀ ਚਲ ਉਹ ਵੀ ਬੰਦੇ ਆਪਣੇ ਆ। ਉਹ ਕਿਸੇ ਨੇ ਫੋਨ ਕਰਤਾ ਜਲੰਧਰੋਂ, ਬਾਈ ਆਪਣੇ ਬੰਦੇ, ਅਸੀਂ ਆਪਣੇ ਬੰਦਿਆਂ 'ਚ ਬਹੁਤ ਛੇਤੀ ਉਲਝਦੇ ਆ ਜ਼ਿੰਦਗੀ 'ਚ, ਬਹੁਤੇ ਜਿਹੜੇ ਘਾਟੇ ਪਏ ਆ ਆਪਣੇ ਆਪਣੇ ਨਹੀਂ ਮਰਾਏ। ਤੇ ਉਹ ਜਦੋਂ ਪਰਮਿਟ ਦਾ ਸ਼ੋਅ ਖਤਮ ਹੋਇਆ, ਉਹ ਕਹਿੰਦੇ ਵੀ ਆ ਜਾਓ। ਮੈਂ ਕਿਹਾ ਕਿੱਥੇ? ਕਹਿੰਦੇ ਬੈਠੋ ਬੱਸਾਂ 'ਚ। ਸਮਝ ਹੀ ਨਾ ਆਈ ਕੁਛ। ਉੱਥੇ ਲੈ ਗਏ ਸਾਨੂੰ, ਉਹ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਵਾਲਾ ਸੈਂਟਰ ਹੁੰਦਾ, ਉੱਥੇ ਬੈਠੇ ਰਹੇ ਜੀ, ਸਾਰੀ ਰਾਤ ਲੰਘ ਗਈ। ਉਹ ਮੈਂ ਕਿਹਾ ਵੀ ਕੋਈ ਹਿਸਾਬ ਕਿਤਾਬ ਦੱਸੋ ਯਾਰ, ਸਿਸਟਮ ਜਿਹਾ ਬਣਦਾ ਨਹੀਂ। ਮੁਲਕ ਆਪਣੇ ਵਰਗੇ ਉਹ ਰੱਜ ਕੇ, ਬਾਬੇ ਦੀ ਕਿਰਪਾ।
ਹੂੰ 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 ਜਾਂ ਫਿਲੀਪੀਨਸ।
ਹਾਂ, ਇੱਕ ਬੰਦਾ ਕੋਈ ਅਫੀਸਰ ਸੀ, ਮੈਂ ਉਹਨੂੰ ਗੱਲ ਗੁੱਲ ਕਰੀ, ਉਹ ਕਹਿੰਦਾ ਵੀ ਕਹਿੰਦੇ ਦੋ ਆ ਕੇ ਆਪਾਂ ਕਰ ਸਕਦੇ ਹਾਂ ਹੈਲਪ।
ਹੂੰ
ਚਲੋ ਜੀ, ਉਹ ਗੱਲ ਨਿਕਲਦੀ ਨਿਕਲਦੀ ਫਿਰ ਆਪਣੀ ਕਮਿਊਨਿਟੀ ਇਨਵੋਲਵ ਹੋ ਗਈ। ਕਰਦੇ ਕਰਾਉਂਦੇ ਜੀ ਉਹਨਾਂ ਨੇ ਆ ਸਾਰਾ ਪੇਪਰ ਵਰਕ ਤਿਆਰ ਕਰ ਲਿਆ। ਆਪਣੇ ਜਿਹੜੇ ਉੱਥੋਂ ਦੇ ਮੁੰਡੇ ਸੀ, ਉਹਨਾਂ ਨੇ ਇਕੱਠੇ ਹੋ ਕੇ ਪੰਜਾਹ ਸੱਠ ਲੱਖ ਰੁਪਇਆ ਬੌਂਡ ਭਰਨ ਨੂੰ ਵੀ ਤਿਆਰ ਹੋ ਗਏ ਵੀ ਅਸੀਂ ਤੁਸੀਂ ਇੱਥੋਂ ਸਾਡੇ ਬੰਦੇ ਛੱਡ ਦਿਓ।
ਹੂੰ
ਗੱਲ ਕੀ ਪਹੁੰਚੀ ਜੀ, ਉਹ ਕਹਿੰਦੇ ਵੀ ਹਿੰਦੁਸਤਾਨ ਦੀ ਐਮਬੈਸੀ ਤੋਂ ਕੁਹਾਓ ਇੱਕ ਵਾਰੀ ਵੀ ਅਸੀਂ ਗਰੰਟੀ ਲੈਂਦੇ, ਉਹ ਆ ਜਾਣ।
ਹੂੰ
ਹਿੰਦੁਸਤਾਨ ਦੀ ਐਮਬੈਸੀ ਨੇ ਗਰੰਟੀ ਨਹੀਂ ਚੱਕੀ।
ਅੱਛਾ।
ਉਹ ਕਹਿੰਦਾ ਯਾਰ ਬੜਾ ਅਜੀਬ ਮੁਲਕ ਹੈ ਤੁਹਾਡਾ, ਤੁਹਾਡੀ ਉਹ ਗਰੰਟੀ, ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ।
ਹੂੰ ਹੂੰ ਤੁਸੀਂ ਨਾਗਰਿਕ ਹੋ।
ਅਸੀਂ ਅਸੀਂ ਮੈਂ ਕਿਹਾ ਅਸੀਂ ਗਰੰਟੀ ਚੁਕਾਉਣੀ ਨਹੀਂ, ਤੁਸੀਂ ਚਲੋ ਜਿੱਥੇ ਜਾਣਾ ਲੈ ਚਲੋ। ਕਹਿੰਦੇ ਜੇ ਉੱਥੇ ਲੌਕਅਪ ਜਾਣਾ ਪਊ, ਮੈਂ ਕਿਹਾ ਚਲੋ ਕਿਆ ਪ੍ਰੋਬਲਮ।
ਹੂੰ ਹੂੰ
ਲੈ ਗਏ ਸਾਨੂੰ ਉੱਥੇ। ਮੈਂ ਵਾਕਿਆ ਤੁਹਾਨੂੰ ਤਾਂ ਦੱਸਦਾ ਜਿਹੜੀ ਵੱਡੀ ਕਮਾਲ ਹੈ।
ਹੂੰ ਹੂੰ
ਜਦੋਂ ਅਸੀਂ ਅੰਦਰ ਵੜੇ ਤਾਂ ਅੰਦਰ ਦਸ ਪੰਜ ਦਸ ਮੁੰਡੇ ਆਪਣੇ ਖੜੇ ਸੀ। ਉਹਨੇ ਆਵਾਜ਼ ਮਾਰੀ, ਕਹਿੰਦਾ ਬਾਈ ਜੀ ਆ ਜਾਓ, ਅਸੀਂ ਤੁਹਾਡੇ ਲਈ ਕਹਿੰਦਾ ਮੁਰਗਾ ਮਰਗਾ ਬਣਾਇਆ ਹੋਇਆ।
ਜੇਲ੍ਹ।
ਹਾਂ, ਜੇਲ੍ਹ 'ਚ। ਜਦੋਂ ਮੈਂ ਅੰਦਰ ਉੱਥੇ ਉਹ ਸਾਈਨ ਸੂਨ ਕਰਾ ਕੇ ਅੰਦਰ ਵਾੜਿਆ ਤਾਂ ਜਿਹੜੀ ਸਭ ਤੋਂ ਵਧੀਆ ਗੱਲ ਸੀ, ਉਹ ਕਮਾਲ ਸੀ, ਉਹਨੇ ਕੰਧ ਤੇ ਲਿਖਿਆ ਸੀ ਇਸ਼ਕਪੁਰਾ, ਜਿਹੜਾ ਆਪਾਂ ਸੈੱਟ ਬਣਾਇਆ ਉਹਦਾ ਨਾਂ ਲਿਖਿਆ ਸੀ।
ਕਿਆ ਬਾਤ। ਹੂੰ।
ਮਤਲਬ ਮੈਂ ਮੈਨੂੰ ਮੈਂ ਇੰਨਾ ਇਮੋਸ਼ਨਲ ਹੋ ਗਿਆ, ਮੈਂ ਉਹਨੂੰ ਹੱਸਣ ਲੱਗ ਗਿਆ। ਕਿਹੜਾ ਪਿੰਡ ਆ? ਕਹਿੰਦਾ ਖੰਨੇ ਕੋਲ ਦੇ। ਕਰਦੇ ਕਰਾਉਂਦੇ ਫਿਰ ਸਾਨੂੰ ਗਿਆਰਾਂ ਕੁ ਵਜੇ ਫਿਰ ਬੰਦਿਆਂ ਨੇ ਪ੍ਰੈਸ਼ਰ ਪਾ ਕੇ ਉੱਥੋਂ ਉਹਨਾਂ ਦੇ ਲੋਕਲ ਜਿਹੜੇ ਕਾਉਂਸਲਰ ਸੀ ਕਹਾ ਕੇ ਸਾਨੂੰ ਗਿਆਰਾਂ ਕੁ ਵਜੇ ਤਾਂ ਸਾਨੂੰ ਲੈ ਗਏ ਸੀ। ਬਾਕੀ ਮੁੰਡੇ ਫਿਰ ਅਸੀਂ।